ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੁੱਟੀ ਸੀ, ਅੱਜ ਇਹਨਾਂ ਨੂੰ ਲੈ ਕੇ ਚੱਲੇ ਆ ਟਵਾਸਣ ਮਾਲ। ਉੱਥੋਂ ਕਹਿੰਦੇ ਬੂਟ ਵਗੈਰਾ ਲੈਣੇ ਆ ਤੇ ਹੋਰ ਸ਼ਾਪਿੰਗਾਂ ਕਰਨੀਆਂ ਬੱਚਿਆਂ ਲਈ ਤੇ ਕੁਛ ਆਪ, ਤੇ ਮੈਂ ਕਿਹਾ ਵੀ ਚਲੋ ਤੁਹਾਨੂੰ ਲੈ ਕੇ ਚੱਲਦਾ। ਤੇ ਹੁਣ ਇਹਨਾਂ ਨੂੰ ਸਾਰਿਆਂ ਨੂੰ ਲੈ ਕੇ ਚੱਲੇ ਆ ਟਵਾਸਣ ਮਾਲ।
ਆ ਚਲੋ, ਆ ਪਿੱਛੇ ਰੱਖੋ ਸਾਂਭ ਕੇ।
ਤੇ ਆ ਜਾਓ ਤੁਸੀਂ ਵੀ ਚੱਲੋ ਨਾਲ, ਤੁਹਾਨੂੰ ਵੀ ਦਿਖਾਉਣੇ ਆ।
ਤੇ ਇਹ ਚਮਤਕਾਰ ਬਸ ਫੜ ਕੇ ਪਾ ਦੇ।
ਅੱਜ ਥੋੜਾ ਚੱਲੇ ਆ ਸਰੀ ਤੋਂ ਬਾਹਰ।
ਹੋ ਜਾ ਉਧਰ।
ਤੇ ਬਾਕੀ ਵੀਡੀਓ ਆਪਣੇ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਵਧੀਆ ਵਧੀਆ। ਤੇ ਇੱਥੋਂ ਜਿਹੜਾ ਟੋਟਲ ਸਾਡਾ ਸਫ਼ਰ ਹੈਗਾ 31 ਕਿਲੋਮੀਟਰ ਆ। ਰਾਹ 'ਚ ਤੇਲ ਪਵਾਉਣ ਨੂੰ ਰੁਕੇ ਸੀ, ਮੈਂ ਕਿਹਾ ਚੱਲ ਕੌਫੀ ਵੀ ਲੈ ਲੈਂਦੇ ਆ। ਤੇ ਪੈਟਰੋਲ ਪੰਪ ਦੇ ਉੱਦਾਂ ਦਾ ਕਾਰਡ ਵੀ ਵੈਸੇ ਸਵਾਈਪ ਕਰ ਲਈਦਾ ਇੱਥੇ, ਤੇ ਪਰ ਮੈਂ ਪੰਪ ਦੇ ਅੰਦਰ ਜਾ ਕੇ ਫਿਰ ਪੈਸੇ ਦੇ ਕੇ ਆਏ ਆ। ਤੇ ਹੁਣ ਆਪਾਂ ਪਾਉਣੇ ਆ ਤੇਲ। ਪੰਪ ਦੇ ਅੰਦਰ ਪੈਸੇ ਦੇ ਕੇ ਤੇ ਉਹਨਾਂ ਨੂੰ ਮਸ਼ੀਨ ਨੰਬਰ ਦੱਸ ਦਈਦਾ। ਇੱਥੇ ਆ ਦੇਖੋ ਤਿੰਨ ਆਪਸ਼ਨਾਂ ਨੇ, ਚਾਰ ਨੇ ਫਿਰ ਪੁੱਛੋ। ਆਹ ਦੂਜੀਆਂ ਗੱਡੀਆਂ 'ਚ ਪੈਂਦਾ, ਜਿਹੜੀਆਂ ਬਾਹਲੀਆਂ ਉਹ ਹੁੰਦੀਆਂ ਸਪੋਰਟਸ ਕਾਰਾਂ, ਜਿਵੇਂ ਲੈਂਬਰਗਿਨੀ, ਫਰਾਰੀਆਂ ਵੱਡੀਆਂ। ਆਪਾਂ ਪਾਉਣਾ ਰੈਗੂਲਰ, ਸੋ ਆਪਾਂ ਰੈਗੂਲਰ ਸਿਲੈਕਟ ਕਰ ਲਿਆ। ਇਹਦਾ 175 ਪਰ ਲੀਟਰ ਰੇਟ ਹੈ। ਆਪਣਾ ਚੱਲ ਪਿਆ। ਅੱਡੋ ਅੱਡ ਤੇਲ ਦਾ ਰੇਟ ਆ, ਜਿਵੇਂ 175 ਆ, 87 ਜਿਹੜਾ ਰੈਗੂਲਰ ਹੁੰਦਾ। ਆਮ ਇਹਨਾਂ ਗੱਡੀਆਂ 'ਚ ਜ਼ਿਆਦਾਤਰ ਰੈਗੂਲਰ ਹੀ ਪੈਂਦਾ ਵਾ, ਫਿਰ ਐਕਸਟਰਾ ਹੁੰਦਾ, ਫਿਰ ਸੁਪਰੀਮ, ਫਿਰ ਸੁਪਰੀਮ ਦੂਜਾ ਹੁੰਦਾ। ਜਿਵੇਂ ਜਿਵੇਂ ਜਿਹੜੀਆਂ ਲਗਜ਼ਰੀ ਵੱਡੀਆਂ ਗੱਡੀਆਂ ਆਈ ਜਾਂਦੀਆਂ, ਉਹਨਾਂ 'ਚ ਡਿਫਰੈਂਟ ਟਾਈਪ ਦਾ ਹੁੰਦਾ। ਤੇ ਸੋ ਅੱਡੋ ਅੱਡ ਗੱਡੀਆਂ 'ਚ ਅੱਡੋ ਅੱਡ ਤਰ੍ਹਾਂ ਦਾ ਤੇਲ ਪੈਂਦਾ। ਇਹਨਾਂ ਦੀ ਮੇਰੇ ਹਿਸਾਬ ਨਾਲ ਤੇਲ ਦੀ ਸਫਾਈ ਸਫੂਈ ਦਾ ਫਰਕ ਹੋਣਾ। ਸੋ ਆਪਾਂ ਰੈਗੂਲਰ ਪਾ ਲਿਆ। ਤੇ ਵਾਤਾਵਰਨ ਦੇਖ ਲਓ ਕਿੰਨਾ ਸੋਹਣਾ, ਰੁੱਖ ਹੀ ਰੁੱਖ ਨੇ ਚਾਰੇ ਪਾਸੇ, ਰੁੱਖ ਬਹੁਤ ਨੇ ਕੈਨੇਡਾ 'ਚ।
ਆਹ ਚੀਜ਼ ਵਧੀਆ ਹੈ ਨਾ, ਕੋਈ ਮਿੱਟੀ ਦਾ ਘੱਟਾ।
ਆਪਣੇ ਇੰਡੀਆ ਦਾ ਜੇ ਕਿਤੇ ਜਾਂਦੇ ਹੋਈਏ ਤੇ ਰੜਾ ਮੈਦਾਨ ਹੀ ਹੁੰਦਾ, ਕਿਤੇ ਕੋਈ ਮਾੜਾ ਮੋਟਾ ਜਿਹਾ ਬੂਟਾ, ਟਾਹਲੀ,
ਮਿੱਟੀ ਮਿੱਟੀ ਸਾਰੇ।
ਕੋਈ ਧਰੇਕ ਬਕੈਣ ਮਾੜੀ ਮੋਟੀ ਜੀ ਖੜੀ ਹੁੰਦੀ ਆ।
ਅੱਗੇ ਜਿਹਦੇ ਜਦੋਂ ਜਾਣਾ ਕਹਿਣਾ ਬਾਰਡਰ ਰਹਿਣ ਦਾ ਲਾਉਣ ਨੂੰ ਬਾਹਰੋਂ ਲੱਗ ਜਾਣਾ।
ਉਹ ਵੀ ਮੈਨੂੰ ਲੱਗਦਾ ਜਿੰਨੇ ਕੁ ਵਿਚਾਰੇ ਉਹ ਬੂਟੇ ਆ ਨਿੱਕੇ ਨਿੱਕੇ ਆਪਣੇ, ਉਹ ਆਪ ਆਕਸੀਜਨ ਨੂੰ ਤਰਸਦੇ, ਉਹਨਾਂ ਕਿਸੇ ਨੂੰ ਕੀ ਦੇਣੀ ਆ, ਕਿਉਂਕਿ ਨਾ ਤਾਂ ਉਹਨਾਂ ਨੂੰ ਕੋਈ ਪਾਣੀ ਪਾਉਂਦਾ, ਉਹਨਾਂ ਦੇ ਸਾਹ ਤਾਂ ਸੂਤੇ ਪਏ ਆ। ਹੈਂ, ਆਹ ਦੇਖ ਲਓ, ਰੁੱਖ ਹੀ ਰੁੱਖ ਨੇ ਚਾਰੇ ਪਾਸੇ, ਹਰਿਆਲੀ,
ਸਾਫ ਸਾਫ ਦਿਖਦਾ ਸਾਰਾ।
ਸਾਰੇ ਪਾਸੇ ਸਾਫ਼ ਸਾਫ਼ ਹੀ ਆ। ਇੱਧਰ ਹੀ ਫੇਰੀ ਵੀ ਇੱਧਰ ਦੀ ਜਾਂਦੀ ਹੈ, ਫੇਰੀ ਜਿਹੜੀ ਜਿੱਥੇ ਜਾਂਦੇ ਆ। ਆਹ ਟ੍ਰੇਨ ਆ ਰਹੀ ਆ।
ਦੇਖ ਲਓ ਕਿੱਡੀ ਲੰਮੀ ਟ੍ਰੇਨ ਆ, ਹੈਂ। ਹੁਣ ਦੇਖੀ ਜਾਓ ਕਿੰਨੀ ਲੰਮੀ ਟ੍ਰੇਨ ਹੋਊ ਇਹ।
ਇਹ ਬਹੁਤ ਵੱਡੀ ਹੋਣੀ ਹੈ, ਦੇਖਣਾ। ਉਹ ਰਾਵੀ ਦੇਖ ਕਿੱਡੀ ਵੱਡੀ ਸੀ ਨਾ।
ਜਦੋਂ ਜਦੋਂ ਆਪਾਂ ਆਏ ਸੀ ਤੇ ਉਦੋਂ ਟ੍ਰੇਨ ਮੁੱਕਦੀ ਨਹੀਂ ਪਈ ਸੀ।
ਮੁੱਕਦੀ ਸੀ, ਇਹ ਵੀ ਉਹੀ ਆ। ਤੇ ਹਾਂ ਵੇਖ ਸਹੀ, ਅੱਗੇ ਵੀ ਦੇਖੀ ਸੀ ਨਾ ਮੈਂ ਕਰੀ।
ਅਜੇ ਨਹੀਂ ਮੁੱਕੀ, ਦੇਖ ਲੈ, ਅਜੇ ਆਈ ਜਾਂਦੀ ਆ। ਹੋਊ 2 ਕਿਲੋਮੀਟਰ ਲੰਮੀ ਤਿੰਨ।
ਓ ਮਾਈ ਗॉड, ਜ਼ਿਆਦਾ ਹੀ ਹੈ ਜੱਗਾ, ਜ਼ਿਆਦਾ ਹੀ ਆ।
ਹੈਂ, ਕਦੋਂ ਦੀ ਸ਼ੁਰੂ ਹੋਈ ਆ,
ਓ ਨੋ, ਹੱਲੇ ਦਿਸੀ ਜਾ ਰਹੀ ਆ।
ਉੱਧਰ ਦੇਖ। ਕਿੰਨੀ ਜਾ ਰਹੀ ਨਾ।
ਆ ਪੁਲ ਦੇ ਥੱਲੇ ਆ ਗਈ ਹੱਲੇ, ਉਹ ਆ ਗਈ, ਆ ਗਈ, ਉਹ ਦੇ।
ਅਜੇ ਚੱਲੀ ਜਾਂਦੀ ਹੈ ਨਾ।
ਉਹ
ਉਹ ਸੀ ਐਂਡ।
ਆ ਸੀ।
ਪਰ ਜਿਹੜੀ ਆਪਾਂ ਪਹਿਲਾਂ ਦੇਖੀ ਸੀ, ਉਹ ਇਹ ਤੋਂ ਵੀ ਲੰਬੀ ਸੀ।
ਆ ਇਹ ਤੋਂ ਲੰਬੀ ਨਹੀਂ ਸੀ ਪੁੱਤ, ਇਹ ਤੋਂ ਲੰਬੀ ਕਿੱਧਰ ਨੂੰ ਹੋ ਗਈ?
ਆਹ ਤਾਂ ਬਹੁਤ ਲੰਮੀ ਆ।
ਕਿੱਥੇ ਆ ਮੈਂ ਦੇਖ?
ਆ ਹੋਈ ਆ, ਆ ਗਈ ਹੋਰ ਹੈਗੀ ਏਡੀ ਆ ਤੇ
ਦੋ ਇੰਜਣ ਅੱਗੇ ਲੱਗੇ ਆ, ਪਿੱਛੇ ਵੀ ਲੱਗਾ।
ਮੰਮਾ, ਕਿੱਥੇ ਆ? ਮੈਨੂੰ ਨਹੀਂ ਦੇਖਦੀ।
ਆ ਬੰਦ ਲੈ, ਟ੍ਰੇਨ ਨਹੀਂ ਦਿਸੀ ਤੈਨੂੰ?
ਟ੍ਰੇਨ ਹੀ ਨਹੀਂ ਦਿਸੀ ਕੁੜੀ ਨੂੰ, ਕਿੱਡੀ ਲੰਮੀ ਟ੍ਰੇਨ ਨਿਕਲ ਗਈ। We are entering Tsawwassen Mills. ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਦੇਖਦੇ ਹਾਂ ਪਾਰਕਿੰਗ ਤਾਂ ਮਿਲ ਜੂ ਅੱਜ, ਕਿਉਂਕਿ ਨਾ ਤਾਂ ਅੱਜ ਵੀਕਐਂਡ ਆ, ਵੀਕਡੇ ਦੇ ਵਿੱਚ ਅਸੀਂ ਆਏ ਆ ਤੇ ਵੀਕਐਂਡ ਤੇ ਜਾਂ ਜਦੋਂ ਕੋਈ ਦਿਨ ਦੁਨ ਹੋਵੇ ਉਦੋਂ ਨਹੀਂ ਪਾਰਕਿੰਗ ਮਿਲਦੀ ਹੁੰਦੀ। ਇੱਦਾਂ ਤਾਂ ਨਾਰਮਲ ਡੇ 'ਚ ਤਾਂ ਵਾਧੂ ਪਾਰਕਿੰਗ ਮਿਲ ਜਾਂਦੀਆਂ।
ਬਾਕਸਿੰਗ ਡੇ ਤੇ ਉਹ ਆ ਤਾਂ ਗਏ, ਉਦੋਂ ਪਛਤਾਈਏ ਵੀ ਇੰਨਾ ਟਾਈਮ
ਇੱਕ ਵਾਰੀ ਅਸੀਂ ਬਾਕਸਿੰਗ ਡੇ ਤੇ ਆਏ ਸੀ, ਓ ਹੋ ਹੋ ਹੋ, ਸਾਨੂੰ ਪਾਰਕਿੰਗ ਹੀ ਨਾ ਮਿਲੇ।
ਸਵਾਦ ਨਹੀਂ ਆਉਣ ਜਾਣ ਨੂੰ।
ਮੰਮਾ, ਤੇ ਨਾਈਕੀ ਬਣਿਆ।
ਹਾਂਜੀ, ਤੇ 30 ਮਿੰਟ ਲੱਗੇ ਉੱਥੇ, ਮੈਨੂੰ ਲੱਗਦਾ 2 ਘੰਟੇ ਲੱਗੇ ਸੀ ਆਪਾਂ।
ਪੈਂਟ ਲਈਏ ਗਲਤੀ ਵਧੀਆ ਜੀ। ਹੂੰ।
ਆ ਇੱਧਰ ਸਾਰਾ ਫੂਡ ਕੋਰਟ ਆ। ਨਾਈਕੀ ਦਾ ਸ਼ੋਰੂਮ ਆ ਗਿਆ। ਚੱਲ ਵੀ ਨਿੱਕਿਆ, ਤੇਰੇ ਲਈ ਉੱਥੇ ਬੂਟ ਦੇਖਣੇ, ਚੱਲ ਦੇਖ ਕਰ ਪਸੰਦ ਕਿਹੜੇ ਲੈਣੇ ਆ। ਚਲੋ ਆ ਸਾਡੀ ਨਿੱਕੀ ਦੇ ਲੈਣੇ ਆ ਬੂਟ ਤੇ ਨਾਈਕੀ ਦੇ ਦੇਖਦੇ ਆ। ਆਜੋ, ਨਾਲ ਤੁਹਾਨੂੰ ਨਾਈਕੀ ਦਾ ਸ਼ੋਰੂਮ ਦਿਖਾਉਣੇ ਆ। ਤੇ ਇੱਧਰ ਰੂਟਸ ਵਾਲੇ ਵੀ ਆ, ਇਹ ਵੀ ਮਹਿੰਗਾ ਠੀਕ ਪ੍ਰੋਡਕਟ ਮਤਲਬ। ਹਾਂ, ਤੇ ਇੱਧਰ ਆ ਗਿਆ ਨਾਈਕੀ। ਤੇ ਚਲੋ ਵੀ ਲੈ ਵੀ ਪਿੱਦਿਆ, ਕਰ ਲਾ ਪਸੰਦ ਸੋਹਣੇ ਜਿਹੇ ਸ਼ੂ ਅੱਜ ਹੈਂ। ਇਹ ਅੱਜ ਮਤਲਬ ਵੀਕ ਡੇ ਕਰਕੇ ਆ ਵੀ ਇਦਾਂ ਸਿੱਧੇ ਆਉਂਦੇ ਐਂਟਰ ਹੋ ਗਏ ਆ, ਨਹੀਂ ਤਾਂ ਇੱਥੇ ਲਾਈਨ ਲੱਗੀ ਹੁੰਦੀ ਵੀਕਐਂਡ ਤੇ ਜਾਂ ਜਦੋਂ ਦਿਨ ਤਿਉਹਾਰ ਹੋਵੇ, ਇੱਥੇ ਵਾਰੀ ਨਹੀਂ ਵੱਜਦੀ ਹੁੰਦੀ, ਇੰਨੀ ਭੀੜ ਹੁੰਦੀ ਆ ਸ਼ੋਰੂਮ 'ਚ।
ਨਹੀਂ ਨਹੀਂ, ਉਰੇ ਆ ਮੇਰੇ ਕੋਲੇ, ਲਾ ਦੇ ਪਹਿਲਾਂ।
ਇਹ ਪਾ ਇਹ ਵਾਲੇ ਪਾ ਕੇ ਦੇਖਦੇ ਹੈ ਨਾ।
ਤੂੰ 2 ਮਿੰਟ ਵੇਟ ਤਾਂ ਕਰ, ਪਾ ਕੇ ਦੇਖ ਲੈ ਚੱਲ। ਇਹ ਦੂਜੇ ਪੈਰ ਚ ਪੈਣਾ ਹੈ ਇੱਥੇ।
ਜਾਰਡਨ ਦੇ ਆ ਇਹ? ਨਾਈਕੀ ਦੇ ਆ? ਅੱਛਾ, ਆਹ ਰਾਵੀ ਨੇ ਪਸੰਦ ਕੀਤੇ ਆ ਹੈਂ। ਵਾਹ ਵੀ ਵਾਹ, ਬਹੁਤ ਸੋਹਣੇ ਸ਼ੂ ਲਏ ਹੈਂ।
ਦੇਖੋ ਮਮਾ।
ਇਹ ਤਾਂ ਤੇਰੇ ਜਾਰਡਨ ਦੇ ਸ਼ੂ ਆ, ਨਾਈਕੀ ਦੇ ਥੋੜੀ ਆ।
ਹਾਂ, ਕਿਉਂਕਿ ਉੱਥੇ
ਹਾਂ, ਏਅਰ ਜਾਰਡਨ। ਹਾਂ ਪੁੱਤ, ਆ ਦੇਖ ਏਅਰ ਜਾਰਡਨ ਦੇ। ਲੈ ਵੀ ਰਾਵੀ ਸਾਡੀ ਨੇ ਤੇ ਜਾਰਡਨ ਦੇ ਸ਼ੂ ਲੈ ਲਏ ਹੈਂ। ਨਾਈਕੀ ਦੇ ਤਾਂ ਤੇਰੇ ਪਾਏ ਹੋਏ ਆ, ਹੁਣ ਤੂੰ ਜਾਰਡਨ ਦੇ ਲੈ ਲਏ।
ਆਹ ਦੇਖੋ ਨਾਈਕੀ ਪਾਏ ਹੋਏ।
ਹੁਣ ਬਸ, ਹੁਣ ਤੇਰੇ ਵਾਸਤੇ ਕੱਖ ਨਹੀਂ ਲੈਣਾ, ਠੀਕ ਆ?
ਆ ਜੇ ਬੈਗ ਮਿਲਿਆ ਤਾਂ ਕਰਕੇ ਲੈਣਾ, ਮੰਮੀ ਨੇ ਕਿਹਾ।
ਹੂੰ।
ਹਾਂ, ਤੇਰੇ ਵਾਸਤੇ ਕੁਝ ਵੀ ਨਹੀਂ।
ਹੈਂ?
ਔਰ ਕਾ ਫ੍ਰੀ ਪੈਂਟ।
ਆ ਜਾਓ ਫਿਰ। Free pant when you buy the jacket. ਉਹਨਾਂ ਨੇ ਜੈਕਟ ਚੋਂ ਕੱਢ ਲੈਣੇ ਪੈਂਟ ਦੇ ਵੀ। ਅੱਜ ਤੁਹਾਨੂੰ ਦਿਖਾਉਣੇ ਸੋਹਣੀਆਂ ਸੋਹਣੀਆਂ ਫਿਸ਼ਾਂ।
Yes, perfect.
Okay.
Her name's Belle. Belly, stay.
ਆਪਾਂ ਫੋਟੋ ਖਿੱਚਦੀ।
ਆ ਫਿਸ਼ ਦੇਖੋ, ਕਿੰਨੀਆਂ ਕਿੰਨੀਆਂ ਸੋਹਣੀਆਂ ਫਿਸ਼ਾਂ ਨੇ ਕੇਜ ਦੇ ਵਿੱਚ। ਇਹ ਟਵਾਸਨ Mall ਦੇ ਵਿੱਚ ਆ ਇਹ, ਤੇ ਬਹੁਤ ਸੋਹਣਾ ਵਾ ਇਹ, ਬਹੁਤ ਲੋਕੀ ਵੇਖਣ ਵਾਲੇ ਆਉਂਦੇ ਆ। ਜਾਨਵਰ ਬਣਾਏ ਹੋਏ ਨੇ, ਭਾਲੂ ਵਗੈਰਾ, ਆਹ ਗੈਂਡੇ ਗੁੰਡੇ ਜੇ, ਲੱਕੜ ਬੱਗੇ। ਸਾਰਾ ਟੋਟਲ ਪਾਣੀ ਦੇ ਵਿੱਚ ਫੜੀਆਂ ਵਾਲਿਆਂ ਦਾ ਇੱਥੇ ਸਾਰਾ ਸਮਾਨ ਹੁੰਦਾ। ਆਹ ਤਾਂ ਫਿਸ਼ਿੰਗ ਦੀ ਸ਼ਾਪ ਆ, ਜੇ ਬੇੜੀਆਂ ਕਿਸ਼ਤੀਆਂ ਕੁਸ਼ਤੀਆਂ ਆਈਆਂ ਪਾਣੀ ਦੇ ਵਿੱਚ ਜੇ ਜਾਣਾ ਤਾਂ ਆ ਸਭ ਕੁਛ ਆ ਦੇਖ ਲਓ, ਉਹਨਾਂ ਦੀ ਸ਼ਾਪ ਆ, ਇੱਥੇ ਮਿਲਦੀਆਂ। ਬੋਰਡਿੰਗ ਸਾਰਾ ਕੁਛ, ਜਿਹੜੇ ਪਾਣੀ ਪੂਣੀ ਦੇ ਵਿੱਚ ਜ਼ਿਆਦਾਤਰ ਗੋਰੇ ਜਾਂਦੇ ਹੁੰਦੇ ਆ, ਸਭ ਮਸ਼ੀਨਾਂ ਮਸ਼ੂਨਾਂ ਉਹੀ ਨੇ। ਬਹੁਤ ਵੱਡੀ ਸ਼ਾਪ ਹੈ, ਟਵਾਸਣ Mall ਦੇ ਵਿੱਚ ਆ। ਤੇ ਫੋਟੋਆਂ ਬਹੁਤ ਸੋਹਣੀਆਂ ਸੀਨਰੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ। ਤੇ ਤੁਹਾਨੂੰ ਸਾਰੀ ਸ਼ਾਪ ਦਿਖਾਉਣੇ ਆ। ਦੇਖੋ, ਆ ਲਾਈਫ ਜੈਕਟਾਂ ਵੀ ਪਈਆਂ ਨੇ ਪਾਣੀ ਪੂਣੀ 'ਚ। ਇਹ ਸਾਰਾ ਸਮਾਨ ਉਹੀ ਆ ਜਿਹੜੇ ਪਾਣੀ 'ਚ ਜਾਂਦੇ ਆ ਤੇ ਹੰਟਿੰਗ ਵਗੈਰਾ ਕਰਦੇ ਆ, ਫਿਸ਼ਾਂ ਜਾਂ ਉੱਦਾਂ ਸ਼ਿਕਾਰ ਦਾ ਸਮਾਨ ਸਾਰਾ ਕੁਝ ਉਹੀ ਆ। ਬਹੁਤ ਵੱਡੀ ਸ਼ਾਪ ਆ।
ਆਹ ਦੇਖੋ ਉੱਤੇ ਕਿੱਡੀ ਸੋਹਣੀ ਬਣੀ ਹੋਈ ਆ ਛੱਤ ਜੀ, ਬਹੁਤ ਸੋਹਣੀ ਬਣਾਈ ਆ, ਬਹੁਤ ਸੋਹਣੇ ਸਿਨਰੀਆਂ ਜਿਹੀਆਂ ਬਣਾਈਆਂ ਹੋਈਆਂ। ਆਹ ਦੇਖ ਲਓ, ਸਾਰੀ ਸ਼ਾਪ ਉਹੀ ਆ। ਆਹ ਸਭ ਜਿੰਨੀਆਂ ਵੀ ਨੇ ਆ ਲੰਮੇ ਲੰਮੀਆਂ ਕੁੰਡੀਆਂ ਜਿਹੀਆਂ ਫੜਨ ਵਾਲੀਆਂ, ਮੱਛੀਆਂ ਫੜਨ ਵਾਲੀਆਂ ਇਹ ਸਾਰੀਆਂ ਹੀ। ਆਹ ਇੱਥੇ ਸਾਰਾ ਮੱਛੀਆਂ ਵਾਲਾ ਹੀ ਫੜਨ ਦਾ ਸਮਾਨ ਆ ਸਾਰਾ ਇਹ। ਤੇ ਆ ਇਧਰ ਬਾਰਬੀਕਿਊ ਵਾਲੀਆਂ ਮਸ਼ੀਨਾਂ ਪਈਆਂ। ਇਹ ਆ ਬਾਸ ਪ੍ਰੋ ਸ਼ਾਪ, ਕਾਫੀ ਮਸ਼ਹੂਰ ਹੁੰਦੀ ਆ, ਇਹਦਾ ਪ੍ਰੋਡਕਟ ਬਹੁਤ ਵਧੀਆ ਹੁੰਦਾ। ਹੋਰ ਤਾਂ ਹੋਰ ਸਾਈਡਾਂ ਤੇ ਕੰਧਾਂ ਤੇ ਬਹੁਤ ਸੋਹਣੀਆਂ ਸਿਨਰੀਆਂ ਜਿਹੀਆਂ ਉੱਕਰੀਆਂ ਹੋਈਆਂ। ਆਹ ਕੱਪ ਪਏ ਨੇ ਇੱਥੇ ਕੌਫੀ ਵਗੈਰਾ ਪਾਉਣ ਵਾਲੇ। ਆ ਦੇਖਿਆ ਲਿਖਿਆ ਨਾ, ਹੰਟਿੰਗ ਦਾ ਸਮਾਨ ਆ ਸਾਰਾ ਹੀ ਇਹ। ਉਹ ਕਿੱਡੀ ਵੱਡੀ ਸ਼ਾਪ ਆ, ਤਾਂ ਫਿਰਦਿਆਂ ਵੀ ਅੱਧਾ ਘੰਟਾ ਲੱਗ ਜਾਣਾ, ਸਾਰੇ ਤਾਂ ਜਾਇਆ ਨਹੀਂ ਜਾਂਦਾ। ਮੈਂ ਸਿਨਰੀਆਂ ਜਿਹੀਆਂ ਸੋਹਣੀਆਂ ਜਿਹੀਆਂ ਤੁਹਾਨੂੰ ਸ਼ੂਟ ਕਰਕੇ ਦਿਖਾ ਦਿੰਦਾ ਜਿੱਥੇ ਸਾਈਡਾਂ ਸਾਈਡਾਂ ਜਿਹੀਆਂ ਤੇ ਕਿਹੜਾ ਕਿਹੜਾ ਦਾਤਰ ਜਿਹੇ ਪਏ ਆ, ਕਰਚਾਂ, ਗੰਨਾਂ ਪਈਆਂ, ਦੇਖੋ ਕਿੱਡੀਆਂ ਕਿੱਡੀਆਂ। ਇਹ ਸਭ ਸ਼ਿਕਾਰ ਵਾਲੀਆਂ ਨੇ, ਹੰਟਿੰਗ ਗਨਸ ਆ ਇਹ ਸਭ। ਸਭ ਹੰਟਿੰਗ ਵਾਲੀਆਂ ਨੇ ਇਹ। ਆਹ ਦੇਖੋ ਉੱਤੇ ਹਿਰਨਾਂ ਨੇ। ਹੁਣ ਆਹ ਕਿਰਚਾਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਨੇ ਦੇਖ ਲਓ, $230 ਦੀ, 253 ਦੀ। ਆਹ ਦੇਖ ਲਓ $345 ਦੀ ਆ ਕਿਰਚ ਆ। ਆਹ ਦੇਖ ਲਓ ਕਿਰਚਾਂ ਕਿੰਨੀਆਂ ਕਿੰਨੀਆਂ ਮਹਿੰਗੀਆਂ ਨੇ, ਕਹਿ ਦੇਣਾ ਕਿਰਚਾਂ ਨੇ। ਹੈਂ, ਤੇ ਗੰਨਾਂ ਦੇਖ ਲਓ, 1500-1500 ਡਾਲਰ ਦੀ, 2749 ਦੀ, ਵੈਰੀ ਐਕਸਪੈਂਸਿਵ। ਤੇ ਆਹ ਦੂਰਬੀਨਾਂ ਨੇ 869, 859, ਵਾਓ, ਬਹੁਤ ਮਹਿੰਗੀਆਂ ਨੇ ਇਹ। ਕਿੰਨੀਆਂ ਕਿੰਨੀਆਂ ਮਹਿੰਗੀਆਂ ਨੇ ਹਨਾ। ਪਿਸਟਲ ਵੀ ਹੈਗੇ ਨੇ। ਪਿਸਟਲ 129 ਦਾ, 149 ਦਾ। ਆ ਇੱਧਰ ਰਫਲਾਂ ਦੇ ਉੱਤੇ ਲੱਗਣ ਵਾਲੇ sniper
I was wondering what these were.
1199 ਦੇ। ਬਹੁਤ ਮਹਿੰਗੀਆਂ ਦੂਰਬੀਨਾਂ ਜਿਹੜੀਆਂ ਗੰਨਾਂ ਦੇ ਉੱਤੇ ਲੱਗਣ ਵਾਲੀਆਂ ਨੇ।
ਆਹੋ, ਮੈਂ ਖਾ ਕੇ ਦੇਖ ਲਓ ਨਵੀਂ ਛੋਲੇ।
ਕਾਫੀ। ਫਿਰ ਅਸੀਂ ਲੈ ਲਿਆ ਇੱਕ ਮੈਂ ਕੋਲਡ ਕਾਫੀ ਤੇ ਸਮਾਲ ਫਰੈਂਚ ਵਨੀਲਾ। ਕਹਿੰਦੇ ਕੁਛ ਖਾਣਾ, ਮੈਂ ਕਿਹਾ ਚਲੋ ਖਾ ਲਓ।
ਇੱਕ ਚਮਚ ਲੈ ਲੈਂਦੇ ਆ, ਅਮਨ ਵੀ ਦੇ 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 ਜਿਹੜਾ ਦਵਾ ਲੈਣੀ।
ਇੱਦਾਂ ਇੱਦਾਂ ਬਣਾ ਰਹੇ ਨੇ ਇਹ ਵਲ ਵਲ ਕੇ। ਇੱਥੇ ਨਾ ਕੈਨੇਡਾ ਦੀ ਜਿਹੜੀ ਸਪੋਰਟ ਆ ਆਈਸ ਹਾਕੀ, ਇਹਨਾਂ ਦੀ ਬਹੁਤ ਮਸ਼ਹੂਰ ਆ, ਜਾਣੀ ਇਹਨਾਂ ਦੇ ਆਪਦੇ ਕਲੱਬ ਨੇ। ਸਭ ਤੋਂ ਮੇਨ ਇਹਨਾਂ ਦਾ ਕਨਕਸ ਵਾਲਿਆਂ ਦਾ ਵਾ, ਕਨਕਸ ਕਲੱਬ ਇਹਨਾਂ ਦਾ ਬਹੁਤ ਮਸ਼ਹੂਰ ਆ। ਤੇ ਆ ਸਾਰੀ ਆਈਸ ਹਾਕੀ ਵਾਲਿਆਂ ਦੀ ਸਾਰਾ ਸਮਾਨ ਦੀ ਦੁਕਾਨ ਆ। ਤੇ ਇੱਥੇ ਦੀ ਹਾਕੀ ਬਹੁਤ ਜਾਣੀ ਇਹਨਾਂ ਦਾ ਹੁੰਦਾ ਕਰੇਜ ਇੱਥੇ ਕੈਨੇਡਾ ਦੇ ਵਿੱਚ। ਮੈਂ ਕਿਹਾ ਚੱਲ Mall ਦੇ ਵਿੱਚ ਵਿੱਚ ਜਾਣਾ ਤੇ ਇੱਕ ਬੈਗ ਜਿਹਾ ਦੇਖਣਾ ਸੀ, ਬੈਗ ਦੇਖ ਲਓ ਵੀ ਉੱਧਰ ਦੀ ਬਾਹਰ ਨਿਕਲ ਜਾਂਗੇ ਘੁੰਮ ਕੇ। Mall ਦੇ ਉੱਪਰ ਦੂਜੀ ਸਾਈਡ ਸਾਡਾ ਗੇਟ ਆ ਤੇ ਮੇਰੇ ਬੱਚੇ ਫੈਮਿਲੀ ਉਹ ਬਿਲਕੁਲ ਆਪੋਜ਼ਿਟ ਦੂਜੇ ਗੇਟ 'ਚੋਂ ਹੀ ਬਾਹਰ ਨਿਕਲ ਗਏ।
ਤੇ ਹੁਣ ਦੂਜੇ ਬੰਨੇ ਘੁੰਮ ਕੇ ਉਹ ਅੱਗੇ ਪਹੁੰਚ ਗਏ ਕਿਤੇ ਦੀ ਕਿਤੇ, ਤੇ ਮੈਂ ਅਜੇ ਪਿੱਛੇ ਆ। ਉਹਨਾਂ ਨੂੰ ਮੈਂ ਕਿਤੇ ਇੱਕ ਦਿਨ ਨੂੰ ਕਹਿੰਦੇ ਗੇਟ ਸਾਨੂੰ ਸਾਰੇ ਇੱਕੋ ਜਿਹੇ ਲੱਗਦੇ ਆ। ਉਹ ਜਾਈ ਜਾਂਦੇ ਆ ਤੇ ਸਾਡੀ ਗੱਡੀ ਦੂਜੀ ਸਾਈਡ ਤੇ ਖੜੀ ਆ। ਹੁਣ ਮੈਂ ਕਿਹਾ ਚੱਲ ਬਾਹਰ ਬਾਹਰ ਘੁੰਮ ਕੇ ਚੱਲ ਜਾਓ ਫਿਰ। Donated to local children's charity. ਆ ਜਿੰਨੇ ਇਹਦੇ ਵਿੱਚ ਸਿੱਕੇ ਸਿੱਟੇ ਆ ਨਾ, ਇਹ ਤੁਹਾਨੂੰ ਦਿਖਾਉਣਾ ਮੈਂ।
Phone in there.
ਆ ਦੇਖੋ, ਇਹ ਕੋਈ ਵਿਸ਼ ਮੰਗਣ ਵਾਸਤੇ ਨਹੀਂ ਹੈਗੇ, ਜਿਵੇਂ ਆਪਾਂ ਕਹਿ ਦਿੰਨੇ ਵੀ ਪਤਾ ਨਹੀਂ ਆਪਣੇ ਇੰਡੀਆ ਵਾਂਗੂ ਕੋਈ ਵਿਸ਼ ਮੰਗੀ ਆ ਕੁਛ, ਆ ਸਿੱਕੇ ਨੇ ਇਹਦੇ ਵਿੱਚ ਨਾ। ਇਹ ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਵਾ, ਇਹ ਚਿਲਡਰਨ ਦੀ ਚੈਰਿਟੀ ਵਾਸਤੇ ਆ ਇਹ। ਹੈਂ?
ਉਹ ਕੀ ਹੁੰਦਾ?
ਹਾਂ, ਬੱਚਿਆਂ ਵਾਸਤੇ, ਲੋਕਲ ਚਿਲਡਰਨ ਚੈਰਿਟੀ, ਉਹਦੇ ਵਾਸਤੇ ਆ ਤੇ ਨਾ ਕਿ ਕਿਸੇ ਦੀ ਵਿਸ਼ ਮੰਗਣ ਵਾਸਤੇ ਆ। ਸਿੱਕੇ ਜਿਹੇ ਵਿੱਚ ਸਿੱਟੇ ਆ ਤੇ ਪਹਿਲਾਂ ਸਾਨੂੰ ਆਇਆ ਸੀ ਵੀ ਪਤਾ ਨਹੀਂ ਇਹ ਵਿਸ਼ ਮੰਗਦੇ ਆ, ਨਹੀਂ।
ਪਾਪਾ, ਮੈਂ ਪਾਉਣੀ ਆ। ਓਕੇ, ਮੈਂ ਪਾਉਣੀ ਆ, ਇੱਧਰ ਆਓ।
ਉੱਥੇ ਸਿੱਟ ਦੇ ਬਸ।
He's a good friend, but when he tries stuff with
Baba.
ਬਸ।
You're welcome.
ਸਹੀ ਹੈ। ਆ ਜਾਓ ਫਿਰ, ਆ ਜਾਓ, ਚੱਲ ਗਏ।
I said, "Hey, can you stop talking to my you?"
ਉਹ ਬਹੁਤ ਸੋਹਣੀ ਲਈ ਮੇਰੇ ਪੁੱਤ ਨੇ ਹੈ ਸਵੈਟ ਸ਼ਰਟ ਹੈ।
ਮੈਂ ਪਾ ਕੇ ਵੀ ਦੇਖੀ।
ਪਾ ਕੇ ਵੀ ਦੇਖੀ ਸੀ। ਚਲੋ ਫਿਰ ਪੈਸੇ ਦਿਓ ਫਿਰ ਇਹਦੇ। ਹੂੰ।
ਓਕੇ। ਮੰਮਾ, ਤੁਸੀਂ ਕਿਹਾ ਸੀ ਚੇਨ।
ਇਹ ਨਹੀਂ ਕਿਹਾ ਸੀ, ਉਹ ਇੰਡੀਆ ਤੋਂ।
ਆਪਾਂ ਵੀ ਇੱਕ ਪੈਂਟ ਦਾ ਸੌਦਾ ਖੜਕਾਤਾ। ਕਿੰਨੇ ਸੋਹਣੇ ਫੁੱਲ ਹੀ ਫੁੱਲ ਨੇ, ਦੇਖ ਲਓ।
ਪੰਜਾਬੀ ਚਾਹ, ਮਸਾਲਾ ਟੀ, ਗੋਲ ਗੱਪੇ, ਐਵਰੀਥਿੰਗ here. Blue origin ਬਣ
ਚਾਰ ਬਾਂਦਰ।
ਹੈਂ?
ਚਾਰ ਬਾਂਦਰ।
ਆਹੋ, ਚਾਰ ਹੀ ਬਾਂਦਰ ਆ, ਇੱਕ ਤੂੰ ਹੋ ਗਿਆ।
ਰਾਹ ਵੀ ਮਿਲਾ ਕੇ ਪੰਜ।
ਹਾਂ, ਉਧਰ ਵੀ ਆ, ਉਧਰ ਪਿੰਕ ਨੇ।
ਇਹ ਬਰਾਊਨ ਵਾਲੇ, ਉਹ ਨਕਲੀ ਵਾਲੇ ਬਾਂਦਰ ਆ, ਇਹ ਅਸਲੀ ਵਾਲੇ ਬਾਂਦਰ ਆ।
ਚਲੋ ਓਕੇ, ਬਾਏ ਬਾਏ ਕਹਿ ਦੋ, ਸਤਿ ਸ੍ਰੀ ਅਕਾਲ। ਟਵਾਸਨ Mall ਨੂੰ ਕਹਿ ਦੋ ਸਤਿ ਸ੍ਰੀ ਅਕਾਲ ਤੇ ਆਪਾਂ ਹੁਣ ਚੱਲੀਏ।
ਬਾਏ।
ਹੁਣ ਸ਼ਾਮਾਂ ਪੈ ਗਈਆਂ ਤੇ ਸ਼ਾਪਿੰਗਾਂ ਵਗੈਰਾ ਅਸੀਂ ਕਰ ਲਈਆਂ ਤੇ ਹੁਣ ਅਸੀਂ ਚੱਲੇ ਆਂ ਘਰਾਂ ਨੂੰ। ਚਲੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਲੀਜ਼ ਵੇਖ ਲਿਆ ਕਰੋ ਆਪਣਾ ਵਲੌਗ ਤੇ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਜਿਹੜਾ ਵੇਖਦਾ ਹੈ। ਤੇ ਫੇਰ ਮੈਂ ਹੋਰ ਤੁਹਾਨੂੰ ਕੈਨੇਡਾ ਦੀਆਂ ਵੱਖੋ ਵੱਖੀ ਥਾਵਾਂ ਤੇ ਜਾ ਕੇ ਫੇਰ ਆਪਾਂ ਵੀਡੀਓ ਬਣਾ ਬਣਾ ਕੇ ਪਾਵਾਂਗੇ। ਤੇ ਚਲੋ ਫਿਰ ਬਾਏ ਬਾਏ, ਮਿਲਦੇ ਹਾਂ ਕਿਸੇ ਅਗਲੇ ਵਲੌਗ 'ਚ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀਆਂ ਬਖਸ਼ੇ ਤੇ ਲੰਮੀਆਂ ਉਮਰਾਂ ਮਾਣੇ। ਤੇ ਆਹ ਦੇਖ ਲਓ ਬੱਸ ਵੀ ਕਿੰਨੀ ਸੋਹਣੀ ਆ।